thank yeah. you ਤੇ ਇਹ ਵੀ ਇਹ ਤੁਹਾਨੂੰ ਮਾਤਾ ਜੀ ਕਦੀ ਯਾਦ ਵਿੱਚ ਕਰਾਇਆ ਜਾ ਰਿਹਾ ਇਹ ਟੂਰਨਾਮੈਂਟ ਜਿਹੜਾ ਸਾਡਾ ਪੰਜਵਾਂ ਕਬੱਡੀ ਕੱਪ ਹੈ ਮਾਤਾ ਸੰਜੀਤ ਕੌਰ ਦੇ ਪਿਤਾ ਜਨਰਲ ਸਿੰਘ ਦੀ ਯਾਦ ਵਿੱਚ ਸੀ ਦੁੱਧੂ ਸਿੰਘ ਕਲੱਬ ਵੱਲੋਂ ਕਰਾਇਆ ਜੀ ਕਲੱਬ ਦਾ ਪ੍ਰਧਾਨ ਮੈਂ ਹਾਂ ਜੀ ਬਾਕੀ ਜਿਹੜਾ ਸਾਡਾ ਇਹ ਟੂਰਨਾਮੈਂਟ ਦਾ ਪੰਜਵਾਂ ਕਬੱਡੀ ਕੱਪ ਹੈ ਕਰਵਾਇਆ ਜਾ ਰਿਹਾ ਜੀ ਦਾ ਇਨਾਮ ਹੈ ਪਹਿਲਾ 1.2 ਲੱਖ ਦੂਸਰਾ 1.2 ਲੱਖ ਬੈਸਟਾਂ ਨੂੰ ਹਾਰ ਲਈ ਤੇ ਸ਼ਾਮ ਨੂੰ ਆਰਨੇਡਰ ਦਾ ਖੁੱਲਾ ਖਾੜਾ ਚੋਟੀ ਦੀ ਅੱਖ ਅਕੈਡਮੀਆ ਖੇਡਣੀਆਂ ਟੌਪ ਦੀ ਜਿਹੜੇ ਬ੍ਰਾਂਡਡ ਖਿਡਾਰੀ ਸਾਰੇ ਉਸ ਤੋਂ ਉਸ ਹਾਲ ਚ ਮਿਲਣਗੇ ਤੇ ਜਿਹੜਾ ਆਰ ਨੇਟ ਦਾ ਸਪਾਂਸਰ ਹੈ ਉਹ ਲਾਲੀ ਕੈਨੇਡਾ ਤੇ ਕੁਲਵੀਰ ਚੱਠਾ ਵੱਲੋਂ ਹੈ ਜਿਹੜੇ ਹਾਰਲੈਸ ਸਪਾਂਸਰ ਨੇ ਉਹ ਲਪ੍ਰੀਤ ਚੱਠਾ ਦੇ ਗੁਰਪ੍ਰੀਤ ਯੂਕੋ ਯੂਕੀ ਵੱਲੋਂ ਨੇ ਤੇ ਜਿਹਦਾ ਪਹਿਲਾ ਨਾਮ ਹੈ ਕੁਲਵੀਰ ਯੂਕੀ ਵੱਲੋਂ ਜਿਹਦਾ ਦੂਸਰਾ ਨਾਮ ਹੈ ਧਿਆਨਾ ਆਸਟ੍ਰੇਲੀਆ ਵੱਲੋਂ ਦਿੱਤਾ ਜਾਵੇਗਾ ਬਾਕੀ ਜਿਨ ਨੂੰ ਸਾਨੂੰ ਸਹਿਯੋਗ ਹੈ ਪੂਰਨ ਤੌਰ ਤੇ ਮਿੰਨ ਸਿਹਾਲ ਤੇ ਐਨ ਆਰ ਵੀਰਾ ਵੱਲੋਂ ਪੂਰਾ ਸਹਿਯੋਗ ਯਾਰ ਨੇਟ ਦਾ ਖੁੱਲਾ ਖਾੜਾ ਲੱਗਦਾ ਕਿੰਨਾ ਕੋਨ ਮਾਰੇ ਤੁਹਾਨੂੰ ਕਿਹਦੇ ਕੋ ਕੱਠੂ ਕੋ ਉਂਦਾ ਧੰਮਾਰ ਕਰਦਾ ਦੇਖੋ ਅਸੀਂ ਪੰਜ ਗੀਲੇ ਵਿਲੇ ਛੱਡੇ ਨੇ ਜੀ ਪਾਰਕਿੰਗ ਦਾ ਪੂਰਾ ਪ੍ਰਬੰਧ ਹੈ ਸਭ ਤੋਂ ਵੱਧ ਜਿਹੜੀ ਸਟੇਡੀਅਮ ਬਣਾਉਣ ਦੇ ਇੱਕ ਟਰਾਲੀਆਂ ਹੁੰਦੀਆਂ ਨੇ ਜਿਹੜੀਆਂ ਲੋਕਾਂ ਦਾ ਕੋਈ ਪੰਜ ਲਾਉਂਦਾ ਕੋਈ ਚਾਰ ਲਾਉਂਦਾ ਅਸੀਂ ਸੋਨਾ ਲੱਗਦੀ ਨੇ ਫੁੱਲ ਕਰਾਉਣੇ ਚਾਹੇ 20 ਲਗਾਵਾਂਗੇ ਇੰਨਾ ਕਿ ਉਮੀਦ ਹੈ ਵੀ ਰਕਾਰਡ ਤੁਰ ਇਕੱਠ ਹੁੰਦਾ ਆ ਰਿਹਾ ਇਸ ਵਾਰ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਇਕੱਠ ਹੋਊ ਇੱਕ ਹੋਰ ਖਾਸ ਗੱਲ ਕੀਤੀ ਹੈ ਇੱਕ ਤਾਂ ਸਭ ਤੋਂ ਵੱਡਾ ਪ੍ਰਬੰਧ ਹੈ ਪਾਰਕਿੰਗ ਦਾ ਕਿਉਂਕਿ ਜਿਆਦਾਤਰ ਮੋਟਰਸਾਈਕਲ ਚੋਰੀ ਹੋ ਜਾਂਦੇ ਆ ਕਿਸੇ ਦੀ ਗੱਡੀ ਚੋਰੀ ਹੋ ਰਹੀ ਹੈ ਉਹ ਉਹ ਫੁੱਲ ਪਾਰਕਿੰਗ ਦਾ ਪ੍ਰਬੰਧ ਹੈ ਬਾਕੀ ਜਿਹੜਾ ਬੈਠਣ ਦਾ ਪ੍ਰਬੰਧ ਹੈ ਟੌਪ ਤੇ ਹੋਊਗਾ ਬਾਕੀ ਜਿਹੜੀਆਂ ਟੀਮਾਂ ਨੇ ਜਿਹੜੇ ਖਿਡਿਆਰੀ ਹੰਦੁੱਲਾ ਬੱਗਾ ਪਿੰਡ ਸਪੈਸ਼ਲ ਆ ਰਿਹਾ ਹੈ ਵੱਡੇ ਪਲੇਅਰ ਨੇ ਅੰਬੇਹੂਰੀ ਲਾ ਲਓ ਸ਼ੀਲੂਰੀ ਲਾ ਲਓ ਜਿਹੜੇ ਅੱਜ ਦੇ ਜੱਗੂ ਵਰ ਟੂਰ ਲੈ ਕੇ ਉੱਪਰ ਦੇ ਲੈਵਲ ਦੇ ਜਿਹੜੇ ਖਿਡਿਆਰੀ ਨੇ ਸਾਰੇ ਸਾਨੂੰ ਸਿਹਾਰ ਤੇ ਮਿਲਣਗੇ ਮੁੱਖ ਮਹਿਮਾਨ ਕੰਮ ਹੋਣਗੇ ਜਿਹੜਾ ਇਹ ਜਿਹੜਾ ਸਿਹਾਰ ਟੂਰਨਾਮੈਂਟ ਹੈ ਇਹ ਪੋਲੀਟੀਕਲ ਫ੍ਰੀ ਹੈ ਜਿਹੜੇ ਜਿਹੜੇ ਮੁੱਖ ਮਹਿਮਾਨ ਨੇ ਜ਼ਿਆਦਾਤਰ ਅਫਸਰ ਹੀ ਹੋਣਗੇ ਜਿਹੜੇ ਆਉਣਗੇ ਜਾਣ ਕੇ ਇਸ ਲਈ ਸਾਡੇ ਪਿੰਡ ਜਿਹੇ ਕਿਸਵਰ ਪਿੰਡ ਸਿਹਾਰ ਅਨੇਮਕ ਵੱਡੀ ਕੱਪ ਕਰਾਇਆ ਜਾ ਰਿਹਾ ਹੈ ਸਾਡੇ ਕਲੱਬ ਦਾ ਨਵਾਂ ਐਸੀ ਰਦਦਮ ਸਿੰਘ ਕਲੱਬ ਸਿਹਾਲ ਇਹਦੇ ਸਾਡੇ ਪ੍ਰਧਾਨ ਸਾਹਿਬ ਨੇ ਜਿਹੜੇ ਸਾਡੇ ਵੱਡਾ ਵੀਰ ਡਾਕਟਰ ਮੱਗਰ ਉਹ ਸੁਭਾ ਆਪਣਾ ਕਰਾ ਰਹੇ ਨੇਗੇ ਤੇ ਵਧੀਆ ਖੜਾ ਰਹਿਣ ਨੂੰ ਵਧੀਆ ਪ੍ਰਾਈਜ਼ ਰੱਖੇ ਨੇ ਇਸ ਵਾਰ ਹਾਰਲੇ ਮੋਰਚਾ ਤੱਤੇ ਜਾਣ ਕੇ ਬੈਸਤਾਨੂ ਤੇ ਇਹਦੇ ਵਿੱਚ ਸਾਡੇ ਪਿੰਡ ਦੇ ਐਨ ਆਰ ਆਈ ਵੀਰਾਂ ਦਾ ਬਹੁਤ ਸਹਿਜ ਹੋਊਗਾ ਬਾਹਰੋਂ ਐਨ ਆਰ ਆਈ ਵੀਰਾਂ ਦਾ ਬਹੁਤ ਸਹਿਜ ਹੋਊਗਾ ਤੇ ਸਾਡੇ ਚਮਕੌਰ ਘਮਾਨ ਸਾਡੇ ਵੀਰ ਯੂਕੇ ਰਹਿੰਦਾ ਉਹਦਾ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ ਟੂਰਨਾਮੈਂਟ ਕਰਾਉਣ ਵਿੱਚ ਟੂਰਨਾਮੈਂਟ ਦੇ ਵਿੱਚ ਪ੍ਰਬੰਧ ਬਹੁਤ ਵਧੀਆ ਕੀਤਾ ਜਾਂਦਾ ਸਾਰੇ ਜਿਹੜੇ ਐਨ ਆਰ ਐ ਵੀਰ ਆਉਂਦੇ ਦੇਖਣ ਵਾਸਤੇ ਆਉਂਦੇ ਨੇ ਜਾਂ ਆਪਣੇ ਪਿੰਡ ਦੇ ਜਾਂਦੇ ਨੇ ਜਾਂ ਹੋਰ ਬਾਹਰੋਂ ਬੰਦੇ ਆਉਂਦੇ ਨੇ ਕਿ ਉਹਨਾਂ ਵਾਸਤੇ ਬਹੁਤ ਵਧੀਆ ਪ੍ਰਬੰਧ ਕੀਤਾ ਜਾਂਦਾ ਬੈਠਾਂ ਦਾ ਪੂਰਾ ਪ੍ਰਬੰਧ ਕੀਤਾ ਜਾਂਦਾ ਸਟੇਜਾਂ ਵਗੈਰਾ ਬਹੁਤ ਖੁੱਲੀ ਧਰ ਤੌਰ ਤੇ ਲੰਘੇ ਜਾਂਦੀ ਨੇ ਗਿਆ ਦਰਸ਼ਕਾਂ ਦੇ ਬੈਠਾਂ ਦਾ ਬਹੁਤ ਵੱਡਾ ਪ੍ਰਬੰਧ ਕੀਤਾ ਜਾਂਦਾ ਇਹ ਤਿੰਨ ਚਾਰ ਕਿਲੇ ਅਸੀਂ ਹਰ ਸਾਲ ਜ਼ਮੀਨ ਦੇ ਵਿਲੇ ਰੱਖਦੇ ਆਂਗੇ ਉਹਨਾਂ ਵਿੱਚ ਟੂਰਨਾਮੈਂਟ ਕਰਵਾਇਆ ਜਾਂਦਾ ਗਰਾਊਂਡ ਬਹੁਤ ਵੱਡੇ ਖੁੱਲਾ ਖੁੱਲਡੋਲਾ ਹੁੰਦਾਗਾ ਤੇ ਉੱਥੇ ਸਾਰੇ ਜਿਹੜੇ ਦਰਸ਼ਕ ਆਉਂਦੇ ਨੇ ਸਾਡੇ ਦੇਖਣ ਵਾਸ ਆਣ ਪਿੰਡ ਦਾ ਪੂਰਾ ਵਧੀਆ ਪ੍ਰਬੰਧ ਕੀਤਾ ਜਾਂਦਾ ਹੈਗਾ ਤੇ ਪਿੰਡ ਦਾ ਬਹੁਤ ਵੱਡਾ ਸਹਿਯੋਗ ਹੈਗਾ ਪਿੰਡ ਦੇ ਨਾਲ ਹੀ ਇਹ ਕੰਮ ਵੱਡਾ ਪ੍ਰਾਲਾ ਕੀਤਾ ਜਾਂਦਾ ਹੈਗਾ ਤੇ ਕਲੱਬ ਦੇ ਜਿਹੜੇ ਸਾਡੇ ਕਮੇਟੀ ਮੈਂਬਰ ਨੇ ਉਹਨਾਂ ਦਾ ਵੀ ਬਹੁਤ ਵੱਡਾ ਸਹਾਇਕ ਦਿੱਤਾ ਜਾਂਦਾ ਹੈਗਾ ਤੇ ਨਾਲ ਦੀ ਨਾਲ ਤੇ ਪਾਰਕਿੰਗ ਦਾ ਬਹੁਤ ਪ੍ਰਬੰਧ ਕੀਤਾ ਜਾਂਦਾ ਕੋਈ ਪਾਰਕਿੰਗ ਦੀ ਕਿਸੇ ਇੱਕ ਲੋ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਪਾਰਕਿੰਗ ਪੂਰਾ ਖੁੱਲਾ ਰੋਡਾ ਪ੍ਰਬੰਧ ਹੁੰਦਾ ਬਸ ਰੱਖਿਆ ਜਾਂਦਾ ਹੈਗਾ ਦਰਸ਼ਕਾਂ ਵਾਸਤੇ ਪੂਰਾ ਪ੍ਰਬੰਧ ਵਧੀਆ ਹੁੰਦਾ ਹੈਗਾ ਤੇ ਨਾਲ ਦੀ ਨਾਲ ਤੇ ਸਾਡੇ ਆਰਨੇਤ ਸਾਡੇ ਕਲੱਬ ਨਾਲ ਜੁੜਿਆ ਹੋਇਆਗਾ ਉਹ ਵੀ ਬਹੁਤ ਬੜਾ ਸਹਾਇਕ ਹੁੰਦਾ ਸਾਡੇ ਡਾਕਟਰ ਮਗਰ ਸਿੰਘ ਜੀ ਨੂੰ ਇਹਨਾਂ ਦੇ ਪਹਿਲੇ ਸੱਦੇ ਦੀ ਉਹ ਟੂਰਨਾਮੈਂਟ ਦੇ ਵਿੱਚ ਪਹੁੰਚਦਾ ਹੈਗਾ ਉਹਨੂੰ ਅਸੀਂ ਪ੍ਰਬੰਧਕ ਤੌਰ ਤੇ ਨਾਲ ਜੋੜਿਆ ਹੋਇਆਗਾ ਉਹ ਆਪਣਾ ਸਾਰਾ ਖੁੱਲਾ ਖਾੜਾ ਦਰਸ਼ਕਾਂ ਦੇ ਸਾਹਮਣੇ ਪੇਸ਼ ਕਰਦੇ ਨੇ ਕਿ ਵਧੀਆ ਪ੍ਰੋਗਰਾਮ ਦਿੰਦੇ ਨੇ ਤੇ ਇੱਕ ਦੋ ਤਿੰਨ ਦਿਨ ਹੋ ਗਏ ਸਾਡੇ ਉਹ ਪੋਸਟਰ ਵੀ ਲੀਜ ਕਰਕੇ ਗਏ ਨੇ ਜਿੱਥੇ ਆ ਕੇ ਨੇ ਪੋਸਟਰ ਲੀ ਕੀਤਾ ਤੇ ਉਹਦੇ ਨਾਲ ਸਾਨੂੰ ਬਹੁਤ ਵੱਡਾ ਹੌਸਲਾ ਮਿਲਦਾਗਾ ਵੀ ਸਾਡੇ ਨਾਲ ਜੁੜੇ ਹੋਏ ਨੇ ਏਡੇ ਬੜੇ ਕਲਾਕਾਰ ਸਾਡੇ ਨਾਲ ਜੁੜੇ ਹੋਏ ਨੇਗੇ ਸਾਨੂੰ ਸਹਾਇਕਜੋਗ ਦਿੰਦੇ ਨੇ ਬਾਕੀ ਡਾਕਟਰ ਮਗਰ ਸਿੰਘ ਦਾ ਬਹੁਤ ਵੱ ਯੋਗਦਾਰ ਇਹ ਆਪਣੇ ਮਾਤਾ ਦੀ ਯਾਦ ਵਿੱਚ ਤੇ ਪਿਤਾ ਦੀ ਯਾਦ ਵਿੱਚ ਮਾਤਾ ਸਰਜੀਤ ਕੌਰ ਤੇ ਪਿਤਾ ਜੀ ਜਮੈਲ ਸਿੰਘ ਦੀ ਯਾਦ ਵਿੱਚ ਕਰਵਾਉਂਦੇ ਨੇਗੇ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਇਲਾਕੇ ਨੂੰ ਨਾਲ ਲੈ ਕੇ ਚੱਲਦੇ ਨੇ ਇਲਾਕੇ ਦੇ ਸਾਰੇ ਵੀਰਾਂ ਭਰਾਵਾਂ ਨੂੰ ਨਾਲ ਲੈ ਕੇ ਚੱਲਦੇ ਨੇ ਪਿੰਡ ਨੂੰ ਨਾਲ ਲੈ ਕੇ ਚੱਲਦੇ ਨੇ ਪਿੰਡ ਵੱਲੋਂ ਵੀ ਇਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ